ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਭ ਠੀਕ ਠਾਕ ਹੋ? ਆ ਲੋ ਜੀ, ਰਾਜਸਥਾਨ ਏਰੀਆ ਤੁਹਾਨੂੰ ਦਿਖਾਲਦੇ ਆ। ਇਹ ਹੈਗਾ ਆਪਣੇ ਤਿੰਨ ਡੀਐਮ ਦਾ ਇਲਾਕਾ। ਲੋਕਾਂ ਨੇ ਆਹ ਸਕੂਲ ਆ, ਨਰਮਾ ਖੜਾ, ਲੋਕੀ ਕਣਕਾਂ ਦੀ ਬਿਜਾਈ ਚੱਲ ਰਹੀ ਆ। ਕੋਈ ਨਰਮਾ ਚੁਗੀ ਜਾਂਦਾ, ਕੋਈ ਕਣਕ ਬੀਜੀ ਜਾਂਦਾ ਏ। ਆ ਨਰਮਾ ਵੱ- ਪੱਟੀ ਜਾਂਦੇ ਆ ਵਿੱਚ ਹੁਣ ਕਣਕ ਬੀਜਣ ਲਈ। ਆ ਪਰੇ ਖੇਤ ਵਾਹੀ ਜਾਂਦੇ ਆ। ਇਹ ਮੂੰਗੀ ਕੱਢੀ ਜਾਂਦੇ ਆ, ਮੂੰਗੀ ਬੀਜੀ ਸੀ। ਉੱਪਰ ਸਾਰਾ ਜੰਗਲੀ ਹੈ ਜੀ ਏਰੀਆ, ਪਹਾੜੀ ਏਰੀਆ ਜਿਹਾ ਹੀ ਆ, ਟਿੱਬੇ ਟਿੱਬੇ ਹੀ ਆ ਉੱਪਰ, ਉੱਚੇ ਆ ਬਹੁਤ।